ਦਸੂਹਾ 'ਚ ਅੱਜ ਉਚੀ ਬਸੀ ਨੇੜੇ ਇੱਕ ਕਾਰ ਡਿਵਾਈਡਰ ਨਾਲ ਟਕਰਾ ਗਈ, ਜਿਸ ਕਾਰਨ ਦਰਦਨਾਕ ਸੜਕ ਹਾਦਸਾ ਵਾਪਰ ਗਿਆ। ਇਸ ਹਾਦਸੇ ਦੇ ਵਿੱਚ ਇੱਕ ਮਾਂ ਤੇ ਉਸ ਦੇ ਚਾਰ ਸਾਲਾ ਪੁੱਤਰ ਦੀ ਮੌਤ ਹੋ ਗਈ। ਇਹ ਪਰਿਵਾਰ ਜੰਮੂ ਤੋਂ ਖਾਟੂ ਸ਼ਾਮ ਜਾ ਰਿਹਾ ਸੀ। ਕਾਰ ਵਿੱਚ ਪਰਿਵਾਰ ਦੇ ਚਾਰ ਮੈਂਬਰ ਸਵਾਰ ਸਨ, ਇੱਕ ਪਤੀ, ਪਤਨੀ ਤੇ ਦੋ ਬੱਚੇ। ਮਾਂ ਤੇ ਪੁੱਤਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਪਿਤਾ ਤੇ ਧੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਮੌਕੇ ਤੇ ਰਾਹਗੀਰਾਂ ਵੱਲੋਂ ਬਚਾਅ ਕਾਰਜ ਕੀਤਾ ਗਿਆ ਤੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਮੌਕੇ ਤੇ ਪਹੁੰਚੇ ਐਸਐਚਓ ਦਸੂਹਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੰਮੂ ਦਾ ਰਹਿਣ ਵਾਲਾ ਫੌਜੀ ਜਵਾਨ ਸ਼ਕਤੀ ਸਿੰਘ ਆਪਣੇ ਪਰਿਵਾਰ ਨਾਲ ਜੰਮੂ ਤੋਂ ਖਾਟੂ ਸ਼ਾਮ ਜਾ ਰਿਹਾ ਸੀ, ਜਦੋਂ ਉਸ ਦੀ Swift Dzire car control ਗਵਾ ਬੈਠੀ ਤੇ ਉੱਚੀ ਵਸੀ ਨੇੜੇ ਇੱਕ ਡਿਵਾਈਡਰ ਨਾਲ ਟਕਰਾ ਗਈ। ਸ਼ਕਤੀ ਸਿੰਘ ਤੇ ਉਸ ਦੀ ਤਿੰਨ ਸਾਲਾਂ ਦੀ ਧੀ ਹਾਦਸੇ ਵਿੱਚ ਬਚ ਗਏ, ਪਰ ਉਸ ਦੀ ਪਤਨੀ ਮੀਰਾ ਮਿਨਹਾਸ ਅਤੇ ਚਾਰ ਸਾਲ ਦੇ ਪੁੱਤਰ ਹਰੀਨੇਸ਼ ਦੀ ਮੌਕੇ ਤੇ ਹੀ ਮੌਤ ਹੋ ਗਈ। ਜ਼ਖਮੀ ਸ਼ਕਤੀ ਸਿੰਘ ਤੇ ਉਸ ਦੀ ਧੀ ਦਾ ਦਸੂਹਾ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ।
ਰਘਵੀਰ ਸਿੰਘ।
ਕੀ ਗੱਲ ਹੋ ਗਈ?
ਮੈਂ ਤੇ ਖੜੋਤੇ ਹੋਇਆ ਇੱਥੇ।
ਅੱਛਾ।
ਗੱਡੀ ਇਧਰੋਂ ਮਾਰਨੀ ਪਹਿਲੇ, ਉਹ ਵਿੱਚ ਵੱਜੀ ਡਿਵਾਈਡਰ ਦੇ, ਇੱਧਰੋਂ ਆ ਕੇ ਸਿੱਧੀ ਮੇਰੇ 'ਚ ਵੱਜੀ ਹੁਣ।
ਅੱਛਾ ਜੀ। ਡਿਵਾਈਡਰ ਦੇ ਵਿੱਚ ਕੇ ਠੀਕ ਹੈ।
ਹਾਂ, ਮੈਂ ਚੜਿਆ ਇੱਥੇ ਖੜੋਤੇ ਮੈਂ ਤੇ ਜਦੋਂ ਮੈਂ ਵੱਜਦੀ ਨਾ।
ਜਿੱਥੇ ਡਿੱਗੇ ਇੱਥੇ ਹੀ ਸੀਗੇ ਹਜੇ।
ਤੇ ਜੀ ਵੇਖੋ, ਸਾਨੂੰ ਹੁਣ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਕੋਈ ਪਰਿਵਾਰ ਸੀਗਾ ਕੋਈ ਜਿਹੜਾ ਜੰਮੂ ਤੋਂ ਆ ਰਿਹਾ ਸੀਗਾ, ਉਹਨੇ ਕਿਤੇ ਅੱਗੇ ਜਾਣਾ ਸੀ, ਚੰਡੀਗੜ੍ਹ ਸਾਈਡ ਜਾਂ ਮਤਲਬ ਆਪਣੇ ਹੁਸ਼ਿਆਰਪੁਰ ਸਾਈਡ ਜਾਣਾ ਸੀ। ਉਹਦੇ ਕੋਲ ਗੱਡੀ ਦਾ ਸੰਤੁਲਨ ਵਿਗੜਿਆ, ਗੱਡੀ ਜਿਹੜੀ ਸੀ ਆ ਕੇ ਕੋਈ ਦਰਖਤ ਦੇ ਵਿੱਚ ਵੱਜ ਗਈ। ਮਤਲਬ ਗੱਡੀ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਜਿਹਦੇ ਵਿੱਚ ਉਹਦੀ ਵਾਈਫ ਦੀ ਤੇ ਇੱਕ ਬੱਚੇ ਦੀ ਡੈਥ ਹੋਈ ਹੈ। ਬੜੀ ਮੁਸ਼ੱਕਤ ਤਹਿਤ ਉਹਦੀ ਵਾਈਫ ਦੀ ਅਸੀਂ ਡੈੱਡ ਬੋਡੀ ਕੱਢੀ ਗੱਡੀ ਦੇ ਵਿੱਚੋਂ, ਤੇ ਹੁਣ ਜਿਹੜੀ ਡੈੱਡ ਬੋਡੀ ਹੈ ਅਸੀਂ ਦੋਨੋਂ ਬੱਚੇ ਦੀ ਤੋਂ ਅਸੀਂ ਹਸਪੀਟਲ ਰਖਵਾ ਦਿੱਤੀ ਹੈ, ਤੇ ਉਹਦੇ ਵੀ ਕਾਫੀ ਸੱਟਾਂ ਲੱਗੀਆਂ ਡਰਾਈਵਰ ਦੇ, ਤੇ ਆਪਾਂ ਜੋ ਕਾਰਵਾਈ ਬਣਦੀ ਆਪਾਂ ਕਰਾਂਗੇ।
ਸਰ, ਕਹਿੰਦੇ ਉਹਨਾਂ ਵਿੱਚ ਇੱਕ ਗੁੜੀਆ ਵੀ ਸੀ ਛੋਟੀ, ਉਹ ਕਿੱਦਾਂ?
ਕੁੜੀਆਂ ਬਿਲਕੁਲ ਸੇਫ ਆ ਜੀ, ਉਹ ਸਾਡੇ ਕੋਲ ਹੈ ਕੁੜੀਆਂ ਉਹਨਾਂ ਦੀ। ਅਸੀਂ ਉਹਨਾਂ ਦੇ ਪਰਿਵਾਰ ਨਾਲ ਸੰਪਰਕ ਕਰ ਲਿਆ ਪਿੱਛੇ, ਉਹ ਵੀ ਜਲਦੀ ਤੋਂ ਜਲਦੀ ਪਹੁੰਚ ਰਹੇ ਇੱਥੇ।